ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸਿਵ ਸਕਤ ਮਿਟਾਇਆ, ਚੂਕਾ ਅੰਧਿਆਰਾ। ਧੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰ ਨਾਮ ਪਿਆਰਾ। ਹਰ ਕਿਤ ਬਿਧ ਪਾਈਏ ਸੰਤ ਜਨ, ਜਿਸ ਦੇਖ ਹਉ ਜੀਵਾ। ਹਰ ਬਿਨ ਚੱਸਾ ਨਾ ਜੀਵਤੀ, ਗੁਰ ਮੇਲੋ ਹਰ ਰਸ ਪੀਵਾ। ਰਹਾਉ। ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਧੰਨ ਧੰਨ ਗੁਰ ਸਤਿਪੁਰਖ ਹੈ, ਜਿਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ, ਸੋ ਗੁਰ ਹਮ ਕੀਨੀ। ਗੁਣ ਦਾਤਾ ਹਰ ਰਾਏ ਹੈ, ਹਮ ਅਵਗਣਿਆਰੇ। ਪਾਪੀ ਪਾਥਰ ਡੁੱਬਦੇ, ਗੁਰਮਤਿ ਹਰ ਤਾਰੇ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗਣਿਆਰੇ। ਹਰ ਸਰਨਾਗਤ ਰਾਖ ਲਿਓ, ਮੋੜ ਮੁਗਧ ਨਿਸਤਾਰੇ। ਸਹਿਜ ਆਨੰਦ ਸਦਾ ਗੁਰਮਤਿ, ਹਰ ਹਰ ਮਨ ਧਿਆਇਆ। ਸੱਜਣ ਹਰ ਪ੍ਰਭ ਪਾਇਆ, ਘਰ ਸੋਹਿਲਾ ਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ। ਜਨ ਨਾਨਕ ਮੰਗੇ ਧੂੜ ਤਿਨ, ਜਿਨ ਸਤਿਗੁਰ ਪਾਇਆ। ਜਨ ਨਾਨਕ ਮੰਗੇ ਧੂੜ ਤਿਨ, ਜਿਨ ਸਤਿਗੁਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਤਰੇਹਠ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਕਿ ਗੌੜੀ ਰਾਗ ਅੰਦਰ ਹੈ, ਗੌੜੀ ਬੈਰਾਗਣ ਮਹੱਲਾ ਤੀਜਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਿਆ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਸਤਿਗੁਰ ਤੇ ਗਿਆਨ ਪਾਇਆ ਹਰ ਤੱਤ ਵਿਚਾਰਾ। ਸਤਿਗੁਰੂ ਤੋਂ ਗਿਆਨ ਪ੍ਰਾਪਤ ਕੀਤਾ, ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਤੱਤ ਜਿਹੜਾ ਅਸਲੀਅਤ ਆ, ਅਸਲੀਅਤ ਆ, ਉਹਦੀ ਵਿਚਾਰ ਮੈਨੂੰ ਪ੍ਰਾਪਤ ਹੋਈ। ਤੇ ਜਦੋਂ ਗੁਰੂ ਦਾ ਗਿਆਨ, ਤੱਤ ਗਿਆਨ, ਜਦੋਂ ਸੱਚਾ ਗਿਆਨ, ਅਸਲੀ ਅਸਲੀਅਤ ਜਦੋਂ ਮੈਨੂੰ ਪਤਾ ਲੱਗੀ ਗੁਰੂ ਬਾਣੀ ਤੋਂ, ਤਾਂ ਫੇਰ ਕੀ ਹੋਇਆ? ਮਤ ਮਲੀਨ ਪ੍ਰਗਟ ਪਈ। ਜਿਹੜੀ ਮੇਰੀ ਮੱਤ ਮੈਲੀ ਸੀ, ਉਲਝੀ ਪਈ ਸੀ, ਵਿਸ਼ਿਆਂ ਵਿਕਾਰਾਂ ਦੇ ਵਿੱਚ ਦੱਬੀ ਪਈ ਸੀ, ਉਹ ਪ੍ਰਗਟ ਹੋ ਗਈ। ਮੇਰੀ ਮੱਤ ਗੁਰੂ ਤੋਂ ਗਿਆਨ ਲੈ ਕੇ ਪ੍ਰਗਟ ਹੋ ਗਈ। ਮਹਾਰਾਜ ਸਮਝਾਉਣਾ ਕਰਦੇ ਨੇ, ਮਤ ਮਲੀਨ ਪ੍ਰਗਟ ਭਈ ਕਦੋਂ ਜੀ? ਜਪ ਨਾਮ ਮੁਰਾਰਾ। ਜਦੋਂ ਉਸ ਮੁਰਾਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਿਆ। ਪਹਿਲਾਂ ਸਤਿਗੁਰੂ ਤੋਂ ਗਿਆਨ ਲਿਆ। ਮਹਾਰਾਜ ਸਮਝਾਉਣਾ ਕਰਦੇ ਨੇ, ਸਤਿਗੁਰ ਤੇ ਗਿਆਨ ਪਾਇਆ, ਸਤਿਗੁਰੂ ਤੋਂ, ਗੁਰੂ ਦੀ ਬਾਣੀ ਤੋਂ ਗਿਆਨ ਪ੍ਰਾਪਤ ਹੋਇਆ, ਹਰ ਹਰੀ ਪ੍ਰਭੂ ਪ੍ਰਮਾਤਮਾ ਬਾਰੇ ਤੱਤ ਵਿਚਾਰਾ, ਅਸਲੀਅਤ। ਗੁਰਬਾਣੀ ਸਾਨੂੰ ਅਸਲ ਨਾਲ ਜੋੜਦੀ ਆ, ਜਿਹੜਾ ਸਾਡਾ ਮੂਲ ਹੈ ਪ੍ਰਭੂ ਪ੍ਰਮਾਤਮਾ, ਜਿੱਥੋਂ ਅਸੀਂ ਆਏ ਹਾਂ, ਉਹਦੇ ਨਾਲ ਜੋੜਦੀ ਹੈ। ਤੇ ਜਦੋਂ ਫਿਰ ਸਾਨੂੰ ਗਿਆਨ ਮਿਲ ਗਿਆ ਗੁਰੂ ਤੋਂ, ਤੱਤ ਦੀ ਵਿਚਾਰ ਸਾਡੇ ਪੱਲੇ ਪਈ, ਫਿਰ ਮਤ ਮਲੀਨ ਪ੍ਰਗਟ ਪਈ। ਮਹਾਰਾਜ ਕਹਿੰਦੇ ਤੇਰੀ ਜਿਹੜੀ ਮੱਤ ਸੀ ਨਾ, ਸਾਡੀ ਆਪਣੀ ਮੱਤ ਆ ਜਿਹੜੀ ਮਲੀਨ ਮੈਲੀ ਸੀ, ਮੈਲੀ ਕਚੈਲੀ ਸੀ, ਇਹ ਪ੍ਰਗਟ ਹੋ ਗਈ। ਜਿਵੇਂ ਆਪਾਂ ਕਹੀਏ ਸੂਰਜ ਬੱਦਲਾਂ ਵਿੱਚ ਲੁਕਿਆ ਰਿਹਾ ਆ, ਸਿਆਲ ਦੇ ਵਿੱਚ ਮੇਰਾ ਖਿਆਲ ਆ ਮਹੀਨਾ ਸੂਰਜ ਨਹੀਂ ਦਿਖਿਆ ਆਪਾਂ ਨੂੰ, ਉਦਾਹਰਨਾਂ ਵਾਸਤੇ ਆ। ਉਸ ਤੋਂ ਬਾਅਦ ਜਦੋਂ ਦਿਨ ਖੁੱਲ੍ਹੇ, ਰੁੱਤ ਬਦਲੀ, ਤਾਂ ਸੂਰਜ ਨਿਕਲਿਆ, ਪ੍ਰਗਟ ਹੋ ਗਿਆ। ਪਹਿਲਾਂ ਇਸੇ ਤਰ੍ਹਾਂ ਹੀ ਜਿਵੇਂ ਬੱਦਲਾਂ ਦੇ ਵਿੱਚ ਸੂਰਜ ਲੁਕਿਆ ਰਿਹਾ, ਇਸੇ ਤਰ੍ਹਾਂ ਹੀ ਸਾਡੀ ਮੱਤ ਵਿਸ਼ਿਆਂ ਵਿਕਾਰਾਂ ਵਹਿਮਾਂ ਭਰਮਾਂ ਦੇ ਵਿੱਚ ਲੁਕੀ ਰਹੀ, ਤੇ ਗੁਰੂ ਤੋਂ ਜਦੋਂ ਗਿਆਨ ਮਿਲ ਗਿਆ ਫਿਰ ਪ੍ਰਗਟ ਹੋ ਗਈ। ਫਿਰ ਗੁਰੂ ਦੇ ਗਿਆਨ ਮੁਤਾਬਕ ਵਿਚਰ ਰਹੀ ਆ ਹੁਣ ਸੰਸਾਰ ਦੇ ਵਿੱਚ। ਕਦੋਂ? ਜਪਿਆ ਨਾਮ ਮੁਰਾਰਾ। ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਤੇ ਗੁਰੂ ਤੋਂ ਗਿਆਨ ਲੈਣ ਦੇ ਨਾਲ ਮੱਤ ਪ੍ਰਗਟ ਹੁੰਦੀ ਹੈ।
ਅੱਗੇ ਸਤਿਗੁਰੂ ਦੱਸਦੇ ਨੇ, ਸਿਵ ਸਕਤ ਮਿਟਾਇਆ ਚੂਕਾ ਅੰਧਿਆਰਾ। ਜਿਹੜਾ ਜਦੋਂ ਗੁਰੂ ਦਾ ਗਿਆਨ ਮਿਲਿਆ ਸਾਨੂੰ, ਪ੍ਰਭੂ ਪਰਮਾਤਮਾ ਦਾ ਨਾਮ ਮਿਲਿਆ, ਚੂਕਾ ਅੰਧਿਆਰਾ ਦਾ ਮਤਲਬ ਆ ਸਾਡਾ ਜਿਹੜਾ ਅਗਿਆਨਤਾ ਸੀ ਸਾਡੇ ਕੋਲੇ, ਮਨਮਤ ਸੀ, ਉਹ ਦੂਰ ਹੋ ਗਈ। ਧੁਰ ਮਸਤਕ ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ। ਹੁਣ ਧੁਰ ਕਿਹੜਾ ਵੀ ਜੇ ਆਪਾਂ ਕਹੀਏ ਵੀ ਧੁਰ ਤੋਂ ਧੁਰ ਤੋਂ ਤਾਂ ਲਿਖਿਆ ਹੀ ਹੈ, ਮਨੁੱਖਾ ਜਨਮ ਮਿਲ ਗਿਆ, ਧੁਰ ਤੋਂ ਹੀ ਨਾਮ ਪਿਆਰਾ ਤੇਰੇ ਲਿਖਤਾ ਪ੍ਰਭੂ ਪਰਮਾਤਮਾ ਨੇ, ਆਇਓ ਪੜਨ ਸੁਣਨ ਕੋ ਬਾਣੀ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਇਹ ਪੰਕਤੀਆਂ ਆਉਂਦੀਆਂ ਨਾ ਗੁਰਬਾਣੀ ਦੇ ਵਿੱਚ, ਮਨੁੱਖਾ ਜਨਮ ਜਦੋਂ ਦੇਤਾ ਤੇਰੇ ਭਾਗਾਂ ਵਿੱਚ ਲਿਖਤਾ ਪ੍ਰਭੂ ਪਰਮਾਤਮਾ ਦਾ ਨਾਮ। ਹੁਣ ਇਹ ਨਾ ਬਹਾਨੇ ਜੇ ਲਾਈ ਸੱਜਣਾ ਵੀ ਕੋਈ ਨਾ ਜਦੋਂ ਕਰਮਾਂ 'ਚ ਹੋਇਆ ਉਦੋਂ ਜਪ ਲਾਂਗੇ, ਜਦੋਂ ਮਿਹਰ ਹੋਈ। ਨਹੀਂ, ਮਿਹਰ ਤਾਂ ਕਰਤੀ ਪਰਮਾਤਮਾ ਨੇ, ਮਨੁੱਖਾ ਜਨਮ ਦੇਤਾ। ਪਸ਼ੂ ਪੰਛੀ ਤਾਂ ਕਹੇ ਵੀ ਚੱਲ ਜਦੋਂ ਯਾਰ ਮਨੁੱਖਾ ਜਨਮ ਮਿਲਿਆ, ਪ੍ਰਭੂ ਪਰਮਾਤਮਾ ਦੀ ਕਿਰਪਾ ਹੋਈ, ਜਦੋਂ ਮਨੁੱਖਾ ਜਨਮ ਮਿਲਿਆ ਤੇ ਉਦੋਂ ਜਪ ਲਾਂਗੇ, ਉਦੋਂ ਅੰਮ੍ਰਿਤਧਾਰੀ ਵੀ ਹੋ ਜਾਂਗੇ। ਨਹੀਂ, ਹੁਣ ਤੇਰੇ ਤੇ ਕਿਰਪਾ ਭਾਈ, ਮਨੁੱਖਾ ਜਨਮ ਤੈਨੂੰ ਮਿਲਿਆ, ਖੰਡੇ ਬਾਟੇ ਦੀ ਪੌਲ ਛਕ, ਖੰਡੇ ਬਾਟੇ ਦਾ ਅੰਮ੍ਰਿਤ ਛਕ, ਪੰਜ ਕਕਾਰੀ ਹੋ, ਗੁਰੂ ਪੰਥ ਵਿੱਚ ਸ਼ਾਮਲ ਹੋ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪ, ਕਿਉਂਕਿ ਸਾਨੂੰ ਦਸ਼ਮੇਸ਼ ਪਿਤਾ ਦੀ ਦੇਣ ਆ ਖੰਡੇ ਬਾਟੇ ਦਾ ਅੰਮ੍ਰਿਤ। ਪੰਜ ਕਕਾਰੀ ਹੋ ਕੇ ਸਾਬਤ ਸੂਰਤ ਰਹਿਣਾ ਤੇ ਪ੍ਰਮਾਤਮਾ ਦੀ ਨਾਮ ਬਾਣੀ ਨਾਲ ਜੁੜੇ ਰਹਿਣਾ। ਮਹਾਰਾਜ ਕਹਿੰਦੇ ਨੇ, ਸਿਵ ਸਕਤ ਮਿਟਾਇਆ ਚੂਕਿਆ ਚੂਕਾ ਅੰਧਿਆਰਾ। ਅਗਿਆਨਤਾ ਦੂਰ ਹੋ ਗਈ, ਵਹਿਮ ਭਰਮ ਕਰਮ ਕਾਂਡ ਦੂਰ ਹੋ ਗਏ। ਫਿਰ ਧੁਰ ਮਸਤਕ ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ। ਜਦੋਂ ਹਿਰਦੇ ਘਰ ਵਿੱਚ ਲਿਖਿਆ ਗਿਆ ਨਾ, ਫੇਰ ਨਾਮ ਪਿਆਰਾ ਲੱਗਦਾ। ਜਦੋਂ ਗੁਰੂ ਦਾ ਗਿਆਨ ਆਪਾਂ ਪੱਲੇ ਬੰਨ੍ਹਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਫੇਰ ਨਾਮ ਪਿਆਰਾ ਲੱਗਦਾ ਪ੍ਰਭੂ ਪਰਮਾਤਮਾ ਦਾ। ਨਹੀਂ ਤਾਂ ਰਸਮ ਪੂਰਤੀ ਕਰਦੇ ਹਾਂ ਆਪਾਂ ਸਾਰੇ, ਮੈਂ ਵੀ ਵਿੱਚ ਹੀ ਹਾਂ, ਵੀ ਚਲੋ ਜੀ ਜਪਜੀ ਸਾਹਿਬ ਕਰ ਲਿਆ, ਸੋਦਰ ਪੜ੍ਹ ਲਿਆ, ਸ਼ਬਦ ਵਿਚਾਰ ਕਰ ਲਈ। ਇੱਕ ਇਹ ਅੰਦਰ ਦੀ ਅਵਸਥਾ ਬਣ ਦੱਸਦੀ ਆ ਨਾ ਇਨਸਾਨ ਦੀ, ਅੰਦਰ ਆਪਣੇ ਆਪ ਹੀ ਜਾਣਦਾ ਇਨਸਾਨ ਵੀ ਮੈਂ ਸਵਾਰਥ ਮੁਤਾਬਕ ਗੁਰਬਾਣੀ ਪੜ੍ਹ ਰਿਹਾ ਜਾਂ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਪੜ੍ਹ ਰਿਹਾ। ਇਹ ਅੰਦਰੋਂ ਪਤਾ ਹੁੰਦਾ ਇਨਸਾਨ ਨੂੰ, ਭੈਣ ਆ ਚਾਹੇ ਭਾਈ ਹੈ, ਪਤਾ। ਜੇ ਹੁਣ ਫਰਜ਼ ਕੀਤਾ ਆਪਾਂ ਸ਼ਬਦ ਵਿਚਾਰ ਕਰਦੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੜੀਵਾਰ ਸ਼ਬਦ ਵਿਚਾਰ ਸ਼ੁਰੂ ਕਰੀ ਹੈ, ਇਹ ਹੁਣ ਜਾਂ ਤਾਂ ਗੁਰੂ ਜਾਣਦਾ ਜਾਂ ਮੈਂ ਜਾਣਦਾ ਵੀ ਮੈਂ ਆਪਦੇ ਸਵਾਰਥ ਵਾਸਤੇ ਕਰੀ ਆ ਕਿ ਪ੍ਰਭੂ ਪਰਮਾਤਮਾ ਦੀ ਸ਼ੁਕਰਾਨੇ ਵਿੱਚ ਕਰੀ ਆ। ਇੱਕ ਤਾਂ ਸ਼ੁਕਰਾਨਾ ਹੁੰਦਾ ਵੀ ਵਾਹਿਗੁਰੂ ਤੂੰ ਕਿਰਪਾ ਕਰਕੇ ਮਨੁੱਖਾ ਜਨਮ ਦਿੱਤਾ, ਸੁੱਖ ਸਵਾਲ ਸੁੱਖ ਸਹੂਲਤਾਂ ਦਿੱਤੀਆਂ ਨੇ ਤੂੰ, ਤੇ ਉਹਦੇ ਪਿਆਰ ਵਿੱਚ ਵੀ ਤੇਰੀਆਂ ਦਾਤਾਂ ਬਹੁਤ ਨੇ ਮਹਾਰਾਜ, ਤੇ ਖੁਸ਼ ਹੋ ਕੇ ਪ੍ਰਭੂ ਪਰਮਾਤਮਾ ਨੂੰ ਜਪਣਾ, ਉਹਦੇ ਗੁਣ ਗਾਉਣੇ। ਇੱਕ ਉਹ ਦਾਤਾਂ ਤਾਂ ਪਾਸੇ ਕਰਤੀਆਂ ਜਿਹੜੀਆਂ ਦਿੱਤੀਆਂ, ਮਨੁੱਖਾ ਜਨਮ ਦਿੱਤਾ, ਹੋਰ ਦਾਤਾਂ ਸੁੱਖ ਸਹੂਲਤਾਂ ਦਿੱਤੀਆਂ, ਪਾਸੇ ਕਰਤੀਆਂ, ਕੋਈ ਹੋਰ ਸਵਾਰਥ ਰੱਖ ਲਿਆ ਵੀ ਜੇ ਮੈਂ ਐਂ ਇਸ ਤਰ੍ਹਾਂ ਬਾਣੀ ਪੜ੍ਹੂੰਗਾ, ਇਸ ਤਰ੍ਹਾਂ ਸ਼ਬਦ ਵਿਚਾਰ ਕਰਾਂਗੇ ਤਾਂ ਮੈਨੂੰ ਆਹ ਪ੍ਰਾਪਤ ਹੋਏਗਾ। ਇੱਕ ਪੱਖ ਆ ਜਿਹੜਾ ਵੀ ਆਪਾਂ ਗੁਰੂ ਤੋਂ ਆ ਕੇ ਮੰਗਣਾ ਹੀ ਆ, ਹਰ ਚੀਜ਼ ਆਪਾਂ ਗੁਰੂ ਤੋਂ ਹੀ ਮੰਗਣੀ ਆ ਕੇ, ਠੀਕ ਆ ਜੀ। ਪਰ ਨਾਮ ਦੀ ਦਾਤ ਵੀ ਮੰਗ, ਗੁਰਸਿੱਖੀ ਵਾਲਾ ਜੀਵਨ ਵੀ ਮੰਗ। ਬਾਕੀ ਤਾਂ ਦਾਤਾਂ ਦਿੱਤੀਆਂ ਹੀ ਆ। ਜੇ ਕਿਸੇ ਚੀਜ਼ ਦੀ ਘਾਟ ਆ, ਕੋਈ ਲੋੜੀਂਦੀ ਆ ਚੀਜ਼, ਕੀਤਾ ਲੋੜੀਏ ਕੰਮ ਸੋ ਹਰ ਪਏ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸਤ ਸਾਖੀਏ। ਜੇ ਕੋਈ ਲੋੜੀਂਦਾ ਕੰਮ ਆ, ਕੋਈ ਵਿਆਹ ਸ਼ਾਦੀ, ਆਪਾਂ ਕੋਈ ਵੀ ਕਾਰੋਬਾਰ ਕਰਨਾ ਵਾ ਘਰ ਦੇ ਵਿੱਚ, ਤਾਂ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ, ਕਰਨੀ ਹੈ। ਚਲੋ ਮਹਾਰਾਜ ਕਹਿੰਦੇ ਨੇ, ਮਤ ਮਲੀਨ ਪ੍ਰਗਟ ਭਈ ਜਪਿਆ ਨਾਮ ਮੁਰਾਰਾ। ਜਿਹੜੀ ਤੇਰੀ ਮੈਲੀ ਮੱਤ ਸੀ ਉਹ ਉਜਲ ਹੋ ਜਾਏਗੀ ਜਦੋਂ ਪ੍ਰਭੂ ਪ੍ਰਮਾਤਮਾ ਦਾ ਨਾਮ ਜਪੇਗਾ। ਸਿਵ ਸਖਤ ਮਿਟਾਇਆ ਚੂਕਾ ਅੰਧਿਆਰਾ, ਧੁਰ ਮਸਤਕ ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ। ਜਦੋਂ ਹਰੂ ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਪਿਆਰਾ ਲੱਗਦਾ, ਤੂੰ ਇਹ ਕਹਦੀ ਵੀ ਤੇਰੇ ਧੁਰ ਤੋਂ ਹੀ ਪ੍ਰਭੂ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਮਨੁੱਖਾ ਜਨਮ ਦਿੱਤਾ ਤੈਨੂੰ ਤੇ ਤੈਨੂੰ ਇਹ ਵੀ ਦਾਤ ਦੇਤੀ ਨਾਲ ਨਾਮ ਦੀ। ਅੱਗੇ ਹਰ ਕਿਤ ਬਿਧ ਪਾਈਏ ਸੰਤ ਜਨੋ, ਜਿਸ ਦੇਖ ਹਉ ਜੀਵਾਂ। ਉਹ ਹਰੀ ਪ੍ਰਭੂ ਪ੍ਰਮਾਤਮਾ ਕਿਹੜੀ ਵਿਧੀ ਦੇ ਨਾਲ ਪਾਇਆ ਜਾਵੇ ਸਤ ਸੰਗਿਓ, ਜਿਸ ਦੇਖ ਹਉ ਜੀਵਾਂ, ਜਿਹਨੂੰ ਦੇਖ ਦੇਖ ਮੈਂ ਜੀਣਾ, ਪ੍ਰਭੂ ਪ੍ਰਮਾਤਮਾ ਦੀ ਬਖਸ਼ ਕਿਰਪਾ ਕਰਕਾ ਕਿਰਪਾ ਕਰਕੇ ਮੇਰਾ ਜੀਵਨ ਹੈ, ਉਹ ਕਿਤ ਬਿਧ ਪਾਈਏ ਸੰਤ ਜਨੋ, ਸਤ ਸੰਗੀ ਜਨੋ। ਹੁਣ ਅੱਗੇ ਦੱਸਦੇ ਨੇ ਮਹਾਰਾਜ, ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ, ਹਰ ਕਿਤ ਬਿਧ ਪਾਈਏ ਸੰਤ ਜਨੋ, ਜਿਸ ਦੇਖ ਹਉ ਜੀਵਾਂ। ਹਰ ਬਿਨ ਚੱਸਾ ਨ ਜੀਵਤੀ, ਗੁਰ ਮੇਲੋ ਹਰ ਰਸ ਪੀਵਾਂ। ਹਰ ਬਿਨ ਚੱਸਾ ਨਾ ਜੀਵਤੀ, ਜੀਵ ਆਤਮਾ, ਜੀਵ ਹੈ ਜਿਹੜਾ, ਕੋਈ ਵੀ ਜੀਵ ਆ, ਉਸ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਤੋਂ ਬਿਨਾਂ ਉਹਦਾ ਜੀਵਨ ਨਹੀਂ ਹੈ, ਉਹਦੀ ਕਿਰਪਾ ਨਾਲ ਜੀਵਨ ਚੱਲਦਾ। ਇੱਥੇ ਜੇ ਕਿਤੇ ਸਾਡੀ ਅਵਸਥਾ ਬਣ ਜੇ ਵੀ ਹੇ ਸੱਚੇ ਪਾਤਸ਼ਾਹ ਤੂੰ ਸਾਨੂੰ ਇਹ ਦਾਤਾਂ ਦਿੱਤੀਆਂ ਨੇ, ਚੱਸਾ ਮਤਲਬ ਥੋੜ੍ਹਾ ਜਿਹਾ ਸਮਾਂ, ਥੋੜ੍ਹਾ ਜਿਹਾ ਸਮਾਂ, ਜਿਵੇਂ ਐਂ ਕਹਿ ਲਓ ਇੱਕ ਪਲ ਦਾ ਤੀਹਵਾਂ ਹਿੱਸਾ ਕਹਿ ਲਓ, ਚੱਸਾ, ਇੰਨਾ ਕੁ ਸਮਾਂ ਵੀ ਮਹਾਰਾਜ ਕਹਿੰਦੇ ਮੈਂ ਤੇਰੇ ਨਾਮ ਤੋਂ ਬਿਨਾਂ ਜੀ ਨਹੀਂ ਸਕਦਾ। ਮਹਾਰਾਜ ਕਹਿੰਦੇ ਨੇ ਹਰ ਬਿਨ ਚੱਸਾ ਨਾ ਜੀਵਤੀ, ਗੁਰ ਮੇਲੋ ਹਰ ਰਸ ਪੀਵਾਂ। ਹੇ ਸਤਿਗੁਰੂ, ਮੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜੋ ਤੇ ਮੈਂ ਹਰੀ ਪ੍ਰਭੂ ਪਰਮਾਤਮਾ ਦਾ ਰਸ ਪੀਵਾਂ, ਨਾਮ ਰਸ ਪੀਵਾਂ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ ਓ ਹਰ ਗੁਣ ਗਾਵ ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਹਉ ਦਾ ਮਤਲਬ ਮੈਂ ਸਮਾਂ ਕੱਢ ਕੇ ਦਸ ਵੀਹ ਮਿੰਟ, ਅੱਧਾ ਘੰਟਾ ਗੁਰੂ ਦੀ ਹਜ਼ੂਰੀ 'ਚ ਬੈਠਾ ਤੇ ਗੁਰੂ ਦਾ ਨਾਮ ਜਸ ਸੁਣਾ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਸੁਣਨ ਦਾ ਜਸ, ਹਰੀ ਪ੍ਰਭੂ ਪਰਮਾਤਮਾ ਦਾ ਜਸ ਸੁਣ ਸੁਣਨ ਦਾ ਮੇਰਾ ਸੁਭਾਅ ਬਣ ਜੇ, ਐਂ ਕਹਿੰਦੇ ਆ। ਸਤਿਗੁਰੂ ਸਮਝਾਉਣਾ ਕਰਦੇ ਨੇ, ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਫਿਰ ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਜਸ ਸੁਣਦਾ, ਨਾਮ ਜਪਦਾ, ਫਿਰ ਮਨੁੱਖ ਦੀ ਗਤੀ ਹੁੰਦੀ ਆ ਕਿੱਥੋਂ? ਫਿਰ ਉਹਦਾ ਮਨ ਪਵਿੱਤਰ ਹੋ ਕੇ ਦੁਨੀਆ ਵਿੱਚ ਵਿਚਰਦਾ, ਵਿਕਾਰ ਉਹਦਾ ਖਹਿੜਾ ਛੱਡ ਜਾਂਦੇ ਨੇ। ਛੱਡਣਗੇ ਉਦੋਂ ਜਦੋਂ ਤੂੰ ਗੁਰੂ ਗਿਆਨ ਨਾਲ ਜੁੜਿਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ। ਅੱਗੇ ਮਹਾਰਾਜ ਕਹਿੰਦੇ ਨੇ ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਹਰ ਰਸ ਗੁਰੂ ਤੋਂ ਪ੍ਰਾਪਤ ਹੁੰਦਾ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਜਿਹੜੀ ਆਪਾਂ ਕਹਿੰਦੇ ਆ, ਹਰ ਰਸ ਜਿਹਨੂੰ ਆਪਾਂ ਜਸ ਕਹਿੰਦੇ ਆ, ਜਸ ਗਾਉਣਾ, ਗੁਰੂ ਦੇ ਗੁਣ ਗਾਉਣੇ, ਗੁਰੂ ਦਾ ਜਸ ਗਾਉਣਾ ਪਰਮਾਤਮਾ ਦਾ, ਇਹ ਗੁਰੂ ਤੋਂ ਪ੍ਰਾਪਤ ਹੁੰਦਾ ਜੀ। ਹਰ ਰਸ ਗੁਰ ਤੇ ਪਾਇਆ, ਫੇਰ ਮੇਰਾ ਮਨ ਤਨ ਲੀਨੀ। ਮਨ ਤੇ ਤਨ ਦੇ ਬਰਾਬਰ ਮਿਲੇਗਾ ਜੀ ਇਹ, ਹੋਰ ਕੋਈ ਵਸਤੂ ਨਹੀਂ। ਆਪਦਾ ਮਨ ਤਨ ਅਰਪਣ ਕਰ ਗੁਰੂ ਨੂੰ। ਤਨ ਕਿਵੇਂ ਅਰਪਣ ਕਰਨਾ? ਵੀ ਗੁਰੂ ਤੋਂ ਬਿਨਾਂ ਕਿਤੇ ਹੋਰ ਨਾ ਝੁਕੇ ਇਹ ਜਾ ਕੇ, ਵੀ ਹੋਰ ਨਾ ਥਾਂ ਥਾਂ ਤੇ ਮੱਥੇ ਟੇਕਦਾ ਫਿਰੇ ਗੁਰੂ ਤੋਂ ਬਿਨਾਂ। ਗੁਰੂ ਨੂੰ ਤਨ ਦਿੱਤਾ ਗਿਆ, ਗੁਰੂ ਦੀ ਸੇਵਾ ਵਿੱਚ ਲੱਗਾ ਰਹੇ ਸਮਾਂ ਕੱਢ ਕੇ। ਇਹ ਵੀ ਗੁਰੂ ਦੀ ਸੇਵਾ ਹੀ ਆ ਜਿਹੜਾ ਤੂੰ ਆਪਣਾ ਆਪਣੇ ਫਰਜ਼ ਪਛਾਣਦਾ, ਇਮਾਨਦਾਰੀ ਦੇ ਨਾਲ ਆਪਦੇ ਕਾਰੋਬਾਰ ਕਰਦਾ, ਇਹ ਵੀ ਗੁਰੂ ਦੀ ਸੇਵਾ।
ਤੇ ਮਨ ਮਨ ਗੁਰੂ ਦੇ ਕਹਿਣੇ ਮੁਤਾਬਕ ਮਨ ਮਰਜ਼ੀ ਨਾ ਕਰੇ। ਇਹ ਮਨ ਤੇ ਤਨ ਦਿੱਤਾ ਗਿਆ ਗੁਰੂ ਨੂੰ। ਇੱਥੇ ਇਹੀ ਦੱਸਦੇ ਨੇ ਮਹਾਰਾਜ, ਕਹਿੰਦੇ ਹਰ ਰਸ ਗੁਰ ਤੇ ਪਾਇਆ, ਪਾਇਆ ਹਰੀ ਪ੍ਰਭੂ ਪ੍ਰਮਾਤਮਾ ਦਾ ਰਸ, ਨਾਮ ਰਸ, ਪ੍ਰਭੂ ਪ੍ਰਮਾਤਮਾ ਦਾ ਨਾਮ ਰਸ ਗੁਰੂ ਤੋਂ ਮੈਂ ਪ੍ਰਾਪਤ ਕੀਤਾ, ਪਰ ਕਿਵੇਂ ਕੀਤਾ? ਮੇਰਾ ਮਨ ਤਨ ਲੀਨੀ। ਮਨ ਤੇ ਤਨ ਗੁਰੂ ਨੂੰ ਅਰਪਣ ਕਰਕੇ ਪ੍ਰਾਪਤੀ ਹੁੰਦੀ ਹੈ। ਜਿਵੇਂ ਦੁਕਾਨ ਤੇ ਪੈਸੇ ਦੇ ਕੇ ਸੌਦਾ ਲੈਣਾ ਪੈਂਦਾ, ਇੱਥੇ ਪੈਸੇ ਨਹੀਂ ਦੇਣ ਦੀ ਲੋੜ, ਅਸੀਂ ਮਨ ਤੇ ਤਨ ਦੇਣਾ ਮਹਾਰਾਜ ਨੂੰ। ਬਸ ਸਰੀਰ ਗੁਰੂ ਅੱਗੇ ਝੁਕੇ ਤੇ ਮਨ ਗੁਰੂ ਦੇ ਕਹਿਣੇ ਮੁਤਾਬਕ ਚੱਲੇ। ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ ਧੰਨ ਧੰਨ ਗੁਰ ਸਤਪੁਰਖ ਹੈ। ਧੰਨ ਆ ਸਾਡੇ ਸਤਿਗੁਰੂ ਆਪਣੇ ਪੁਰਖ, ਹੋਰ ਸਗਲੀ ਨਾਰ ਸਬਾਈ। ਗੁਰਬਾਣੀ ਵਿੱਚ ਪੰਕਤੀ ਆਉਂਦੀ ਵੀ ਇੱਕੋ ਹੀ ਪੁਰਖ ਆ, ਅਕਾਲ ਪੁਰਖ ਵਾਹਿਗੁਰੂ, ਤੇ ਆਪਾਂ ਜਿੰਨੇ ਵੀ ਜੀਵ ਆ, ਇਸਤਰੀ ਆ ਚਾਹੇ ਪੁਰਸ਼ ਆ, ਆਪਾਂ ਸਾਰੀਆਂ ਉਹਦੀਆਂ ਇਸਤਰੀਆਂ ਹਾਂ। ਜੀਵ ਆਤਮਾ ਪ੍ਰਭੂ ਪਰਮਾਤਮਾ ਦੀ ਜੀਵ ਇਸਤਰੀ ਹੈ। ਮਹਾਰਾਜ ਕਹਿੰਦੇ ਨੇ ਧੰਨ ਧੰਨ ਗੁਰ ਸਤਿਗੁਰ ਪੁਰਖ ਹੈ, ਧੰਨ ਧੰਨ ਗੁਰ ਸਤਪੁਰਖ ਹੈ, ਸੱਚਾ ਪੁਰਖ ਹੈ ਪ੍ਰਭੂ ਪ੍ਰਮਾਤਮਾ, ਜਿਨ ਭਗਤ ਹਰ ਦੀਨੀ। ਇਹ ਸਾਡੇ ਆਪਣੇ ਸਤਿਗੁਰੂ ਵੀ ਪੁਰਖ ਹੈ, ਜਿਨ੍ਹਾਂ ਨੇ ਹਰੀ ਪ੍ਰਭੂ ਪ੍ਰਮਾਤਮਾ ਦੀ ਭਗਤੀ ਦਿੱਤੀ ਸਾਨੂੰ ਗੁਰਬਾਣੀ ਨਾਲ ਜੋੜ ਕੇ। ਜਿਹੜਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਜਿਹੜਾ ਗੁਰਬਾਣੀ ਨਾਲ ਜੁੜ ਗਿਆ, ਉਹ ਪ੍ਰਭੂ ਪ੍ਰਮਾਤਮਾ ਦੀ ਭਗਤੀ ਵਿੱਚ ਲੱਗ ਗਿਆ, ਸਮਝ ਲਓ ਭਗਤੀ ਕਰ ਰਿਹਾ। ਐਂ ਕਹਿੰਦੇ ਆਪਾਂ, ਇਉਂ ਹੀ ਸਮਝਣਾ, ਇਹੀ ਭਾਵ ਬਣਦਾ ਦਾ ਵੀ ਜਿਹੜਾ ਪ੍ਰਭੂ ਪਰਮਾ ਜਿਹੜਾ ਗੁਰੂ ਦੇ ਨਾਲ ਜੁੜ ਗਿਆ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰਦਾ, ਉਹ ਪ੍ਰਭੂ ਪਰਮਾਤਮਾ ਦੀ ਭਗਤੀ ਕਰ ਰਿਹਾ ਆ। ਲਿਖਿਆ ਜੀ, ਦੁਬਾਰੇ ਬੋਲਦਾ ਮੈਂ। ਧੰਨ ਧੰਨ ਗੁਰ ਸਤਪੁਰਖ ਹੈ, ਜਿਨ ਭਗਤ ਹਰ ਦੀਨੀ, ਜਿਸ ਗੁਰ ਤੇ ਹਰ ਪਾਇਆ, ਜਿਸ ਗੁਰੂ ਤੋਂ ਪ੍ਰਭੂ ਪ੍ਰਮਾਤਮਾ ਪ੍ਰਾਪਤ ਹੋਇਆ, ਸੋ ਗੁਰ ਹਮ ਕੀਨੀ। ਇਹੀ ਹੈ ਸੱਚਾ ਸਤਿਗੁਰੂ ਸਾਡਾ, ਜਿਹੜਾ ਪ੍ਰਭੂ ਪ੍ਰਮਾਤਮਾ ਨਾਲ ਜੋੜਦਾ। ਜਿਸ ਗੁਰ ਤੇ ਹਰ ਪਾਇਆ ਸੋ ਗੁਰ ਹਮ ਕੀਨੀ, ਗੁਣ ਦਾਤਾ ਹਰ ਰਾਏ ਹੈ। ਗੁਣਾਂ ਦਾ ਦਾਤਾ ਗੁਰੂ ਹੈ, ਹਰੀ ਪ੍ਰਭੂ ਪ੍ਰਮਾਤਮਾ ਹੈ। ਗੁਣ ਦਾਤਾ ਹਰ ਰਾਏ ਹੈ, ਹਮ ਅਵਗਣਿਆਰੇ, ਆਪਾਂ ਤਾਂ ਔਗਣਾਂ ਦੇ ਭਰੇ ਹੋਏ ਹਾਂ, ਗੁਣਾਂ ਦਾ ਦਾਤਾ ਗੁਰੂ ਤੇ ਅਕਾਲ ਪੁਰਖ ਵਾਹਿਗੁਰੂ ਹੈ। ਆਪਾਂ ਆਪਣੇ ਆਪ ਤੇ ਕਿਤੇ ਪਛਤਾਵਾ ਕਰੀਏ ਵੀ ਮਹਾਰਾਜ ਅਸੀਂ ਤਾਂ ਔਗਣ ਹਾਰੇ ਹਾਂ, ਔਗਣਾਂ ਦੇ ਭਰੇ ਹੋਏ ਹਾਂ। ਫੇਰ ਮਹਾਰਾਜ ਕਹਿੰਦੇ ਪਾਪੀ ਪਾਥਰ ਡੁੱਬਦੇ ਗੁਰਮਤਿ ਹਰ ਤਾਰੇ। ਜਦੋਂ ਇਹ ਪਛਤਾਵਾ ਕਰੇਗਾ ਨਾ ਵੀ ਮਹਾਰਾਜ ਅਸੀਂ ਤਾਂ ਔਗਣਾਂ ਦੇ ਭਰੇ ਹੋਏ ਹਾਂ, ਤੁਸੀਂ ਗੁਣ ਦਾਤੇ ਆ, ਸਾਨੂੰ ਤੇ ਕਿਰਪਾ ਕਰੋ, ਤੇ ਮਨ ਤੇ ਤਨ ਅਰਪਣ ਕਰਾਂਗੇ ਜਦੋਂ ਆਪਾਂ, ਫੇਰ ਮਹਾਰਾਜ ਪਾਪੀਆਂ ਨੂੰ ਤਾਰਦਾ। ਮਹਾਰਾਜ ਕਹਿੰਦੇ ਪਾਪੀ ਪਾਥਰ ਡੁੱਬਦੇ, ਪਾਪੀ ਪੱਥਰ ਵਰਗੇ ਨੇ, ਜਿਵੇਂ ਪੱਥਰ ਪਾਣੀ ਵਿੱਚ ਡੁੱਬਦਾ ਐਵੇਂ ਇਹ ਵਿਕਾਰਾਂ ਵਿੱਚ ਡੁੱਬਦਾ ਇਨਸਾਨ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਫਿਰ ਸਾਨੂੰ ਵਿਕਾਰਾਂ ਵਿੱਚ ਡੁੱਬਦਿਆਂ ਨੂੰ ਮਹਾਰਾਜ ਤਾਰ ਲੈਂਦਾ। ਸਤਿਗੁਰੂ ਕਹਿੰਦੇ ਨੇ ਪਾਪੀ ਪਾਥਰ ਡੁੱਬਦੇ ਗੁਰਮਤਿ ਹਰ ਤਾਰੇ। ਗੁਰੂ ਦੀ ਮੱਤ ਤੈਨੂੰ ਤਾਰੇਗੀ ਭਾਈ ਵਿਕਾਰਾਂ ਦੀ ਦਲਦਲ ਵਿੱਚ ਡੁੱਬਦੇ ਨੂੰ। ਤੂੰ ਗੁਣ ਦਾਤਾ ਨਿਰਮਲਾ, ਹੇ ਵਾਹਿਗੁਰੂ ਤੂੰ ਗੁਣਾਂ ਦਾ ਦਾਤਾ ਨਿਰਮਲ ਹੈ, ਪਵਿੱਤਰ ਹੈ। ਹਮ ਅਵਗਣਿਆਰੇ, ਅੱਗੇ ਜਾ ਕੇ ਫੇਰ ਕਹਤਾ ਵੀ ਅਸੀਂ ਤਾਂ ਔਗਣ ਹਾਰੇ ਹੀ ਹਾਂ, ਅਸੀਂ ਤਾਂ ਗੁਨਾਹਾਂ ਦੇ ਭਰੇ ਹੋਏ ਹਾਂ ਮਹਾਰਾਜ, ਤੂੰ ਹੀ ਗੁਣਾਂ ਦਾ ਦਾਤਾ ਨਿਰਮਲ ਪਵਿੱਤਰ ਹੈ। ਹਰ ਸਰਨਾਗਤ ਰਾਖ ਲਿਓ, ਹੇ ਹਰੀ ਪ੍ਰਭੂ ਪ੍ਰਮਾਤਮਾ ਆਪਦੀ ਸ਼ਰਨ ਵਿੱਚ ਰੱਖੋ ਸਾਨੂੰ, ਵਿਕਾਰਾਂ ਦੀ ਦਲਦਲ ਵਿੱਚ ਡੁੱਬਿਆਂ ਨੂੰ ਬਚਾਓ, ਵਹਿਮਾਂ ਭਰਮਾਂ ਦੀ ਹਨੇਰੀ ਦੇ ਵਿੱਚ ਫਸਿਆਂ ਹੋਇਆਂ ਨੂੰ ਬਚਾਓ ਮਹਾਰਾਜ। ਮਹਾਰਾਜ ਹਰ ਸਰਨਾਗਤ ਰਾਖ ਲਿਓ ਮੂੜ ਮੁਗਧ ਨਿਸਤਾਰੇ। ਮੂੜ ਮੁਗਧ ਦਾ ਮਤਲਬ ਮੂਰਖ, ਗਵਾਰ, ਮੁਗਧ ਮੂਰਖ, ਕਮਲੇ ਕਹਿ ਲਓ ਸਿੱਧੀ ਭਾਸ਼ਾ ਦੇ ਵਿੱਚ। ਮੂੜ ਮੁਗਧ ਨਿਸਤਾਰੇ। ਠੀਕ ਆ ਜੀ, ਜਦੋਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ ਨਾ ਆਪਾਂ, ਫਿਰ ਸਾਡੇ ਸਾਰੇ ਹੀ ਪਾਪ ਧੋਤੇ ਜਾਣਗੇ, ਮਤਲਬ ਜਿਹੜੀ ਸਾਡੀ ਮੈਲੀ ਮੱਤ ਆ ਉਹ ਉਜਲ ਹੋ ਜਾਏਗੀ, ਸਾਫ਼ ਸੁਥਰੀ ਹੋ ਜਾਏਗੀ। ਜਦੋਂ ਫਿਰ ਮੱਤ ਸਾਡੀ ਸਾਫ਼ ਸੁਥਰੀ ਹੁੰਦੀ ਆ, ਫਿਰ ਮਹਾਰਾਜ ਅੱਗੇ ਦੱਸਦੇ ਨੇ ਸਹਿਜ ਆਨੰਦ ਸਦਾ ਗੁਰਮਤੀ। ਸਹਿਜ ਦੇ ਵਿੱਚ ਟਿਕ ਜਾਏਗਾ ਮਨ, ਗੁਰੂ ਦੀ ਮੱਤ ਲੈ ਕੇ ਸਦਾ ਆਨੰਦ ਬਣ ਜਾਏਗਾ ਜ਼ਿੰਦਗੀ ਦੇ ਵਿੱਚ। ਫਿਰ ਝੁਰ ਝੁਰ ਕੇ ਨਹੀਂ ਜੀਏਗਾ ਇਨਸਾਨ, ਤੜਫ ਤੜਫ ਕੇ ਨਹੀਂ ਜ਼ਿੰਦਗੀ ਕੱਟੇਗਾ, ਚੜ੍ਹਦੀ ਕਲਾ 'ਚ ਰਹੇਗਾ ਮਨ। ਹਵਾਵਾਂ ਬਥੇਰੀਆਂ ਵਗਦੀਆਂ ਇਨਸਾਨ ਤੇ, ਉਤਰਾਅ ਚੜ੍ਹਾਅ ਆਉਂਦੇ ਨੇ ਜ਼ਿੰਦਗੀ ਦੇ ਵਿੱਚ। ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ, ਹਰ ਸਰਨਾਗਤ ਰਾਖ ਲਿਓ। ਜਦੋਂ ਗੁਰੂ ਦੀ ਸ਼ਰਨ ਵਿੱਚ ਆ ਗਿਆ ਨਾ ਤੂੰ, ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਹੋਇਆ, ਫਿਰ ਮੂੜ ਮੁਗਧ ਨਿਸਤਾਰੇ, ਫਿਰ ਸਾਡਾ ਕਮਲਾਪਨ ਦੂਰ ਹੋ ਜਾਏਗਾ, ਸਾਡਾ ਜੀਣਾ ਵਧੀਆ ਹੋ ਜਾਏਗਾ ਜੀਵਨ। ਤੇ ਸਹਿਜ ਆਨੰਦ ਸਦਾ ਗੁਰਮਤੀ, ਮਨ ਸਹਿਜ ਦੇ ਵਿੱਚ ਰਹੇਗਾ, ਜ਼ਿੰਦਗੀ ਆਨੰਦਮਈ ਬਣੀ ਰਹੇਗੀ। ਕਦੋਂ? ਜਦੋਂ ਗੁਰੂ ਦੀ ਮੱਤ ਲਈ ਤੂੰ। ਤੇ ਫਿਰ ਅੱਗੇ ਮਹਾਰਾਜ ਦੱਸਦੇ ਨੇ, ਹਰ ਹਰ ਮਨ ਧਿਆਇਆ। ਫਿਰ ਹਰੀ ਹਰੀ ਪ੍ਰਭੂ ਪਰਮਾਤਮਾ ਵਾਹਿਗੁਰੂ ਵਾਹਿਗੁਰੂ ਆਪਾਂ ਕਹਿੰਦੇ ਹਾਂ, ਫਿਰ ਉਹਨੂੰ ਤੇਰਾ ਮਨ ਸਦਾ ਹੀ ਧਿਆਉਂਦਾ ਰਹੇਗਾ। ਹਰ ਹਰ ਮਨ ਧਿਆਇਆ। ਅੱਗੇ ਕੀ ਕਹਿੰਦੇ ਨੇ ਮਹਾਰਾਜ? ਸੱਜਣ ਹਰ ਪ੍ਰਭ ਪਾਇਆ, ਘਰ ਸੋਹਿਲਾ ਗਾਇਆ। ਫਿਰ ਉਹ ਸੱਜਣ ਹਰੀ ਪ੍ਰਭੂ ਪਰਮਾਤਮਾ ਨੂੰ ਜਦੋਂ ਧਿਆਉਣਾ ਕੀਤਾ, ਫਿਰ ਘਰ ਸੋਹਿਲਾ ਗਾਇਆ। ਸੋਹਿਲਾ ਹੁੰਦਾ ਖੁਸ਼ੀ ਦਾ ਗੀਤ। ਫਿਰ ਤੇਰਾ ਮਨ ਖੁਸ਼ੀ ਦੇ ਗੀਤ ਗਾਉਂਦਾ ਰਹੇਗਾ, ਪ੍ਰਭੂ ਪਰਮਾਤਮਾ ਦੀ ਬੰਦਗੀ 'ਚ ਜੁੜ ਜਾਏਗਾ। ਹਰ ਦਇਆ ਧਾਰ ਪ੍ਰਭ ਬੇਨਤੀ, ਹੇ ਪ੍ਰਭੂ ਪਰਮਾਤਮਾ ਜੀ ਮੇਰੀ ਬੇਨਤੀ ਆ, ਮੇਰੇ ਤੇ ਦਇਆ ਦੀ ਕਿਰਪਾ ਕਰੋ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ। ਫਿਰ ਹਰੀ ਪ੍ਰਭੂ ਪਰਮਾਤਮਾ ਚੇਤੇ ਵਿੱਚ ਰਹਿੰਦਾ ਸਦਾ ਹੀ ਇਨਸਾਨ ਦੇ। ਜਨ ਨਾਨਕ ਮੰਗੇ ਧੂੜ, ਕਿੰਨਾ ਦੀ? ਜਨ ਨਾਨਕ, ਜਨ ਦਾ ਮਤਲਬ ਹੁੰਦਾ ਸੇਵਕ, ਭਗਤ, ਪਿਆਰਾ, ਸਿੱਖ। ਮਹਾਰਾਜ ਕਹਿੰਦੇ ਜਨ ਨਾਨਕ ਮੰਗੇ ਧੂੜ ਤਿੰਨ। ਨਾਨਕ ਮਹਾਰਾਜ ਕਹਿੰਦੇ ਤੇਰਾ ਭਗਤ ਪਿਆਰਾ ਨਾਨਕ ਧੂੜ ਮੰਗਦਾ ਤੇ ਜਿਨ ਕਿੰਨਾ ਦੀ? ਤਿੰਨ ਜਿਨ ਸਤਿਗੁਰ ਪਾਇਆ। ਜਿਨ੍ਹਾਂ ਨੇ ਸਤਿਗੁਰੂ ਦੀ ਪ੍ਰਾਪਤੀ ਕੀਤੀ ਆ, ਮਹਾਰਾਜ ਕਹਿੰਦੇ ਉਹਨਾਂ ਦੀ ਸਾਨੂੰ ਧੂੜ ਮਿਲ ਜੇ। ਗੌੜੀ ਗੁਆਰੇਰੀ ਮਹੱਲਾ ਚੌਥਾ, ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਮੰਗਲਾਚਰਨ ਆਪਾਂ ਪੜ੍ਹਿਆ ਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਸ ਅਕਾਲ ਪੁਰਖ ਵਾਹਿਗੁਰੂ ਇੱਕ ਦੇ ਨਾਲ ਗੁਰਬਾਣੀ ਜੋੜਦੀ ਹੈ। ਜਦੋਂ ਆਪਾਂ ਬਾਣੀ ਨਾਲ ਜੁੜ ਗਏ, ਸਮਝ ਲਓ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਗਏ, ਇੱਕ ਨਾਲ, ਜਿਹਨੇ ਜਿਹੜਾ ਆਪਣਾ ਮੂਲ ਹੈ, ਜਿੱਥੋਂ ਆਪਾਂ ਆਏ ਆ, ਜਿਹਨੇ ਘੱਲੇ ਆ। ਗੁਰਬਾਣੀ ਦਾ ਫਰਮਾਨ ਆ ਨਾ, ਘੱਲੇ ਆਏ ਨਾਨਕਾ, ਅਗਲਾ ਸ਼ਬਦ ਸੱਦੇ ਉੱਠੀ ਜਾਏ। ਜਦੋਂ ਇਨਸਾਨ ਸੰਸਾਰ ਤੋਂ ਚਲਿਆ ਜਾਂਦਾ, ਬਸ ਸੱਦਾ ਆ ਗਿਆ, ਬਿਧ ਕੋਈ ਬਣ ਜੇ, ਬਿਧ ਕੋਈ ਬਣ ਜੇ, ਬੁਲਾਵਾ ਉਹਦਾ ਹੀ ਹੁੰਦਾ। ਅੱਗੇ ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮਹਾਰਾਜ ਕਹਿੰਦੇ ਪੰਡਤ ਆ ਜਿਹੜੇ ਸਾਸਤ ਸਿਮਰਤ ਗ੍ਰੰਥ, ਧਾਰਮਿਕ ਗ੍ਰੰਥ ਨੇ, ਇਹਨਾਂ ਨੂੰ ਪੜ੍ਹਦੇ ਨੇ, ਤੇ ਜਿਹੜੇ ਜੋਗੀ ਨੇ ਉਹ ਗੋਰਖ ਗੋਰਖ ਕਰਦੇ ਨੇ।
ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਤੇ ਮਹਾਰਾਜ ਕਹਿੰਦੇ ਮੈਂ ਮੈਂ ਮੂਰਖ ਹਰ ਹਰ ਜਪ ਪੜਿਆ। ਮਹਾਰਾਜ ਕਹਿੰਦੇ ਮੈਂ ਤਾਂ ਕਮਲੇ ਜਿਹੇ ਨੇ ਉਹ ਹਰੀ ਹਰੀ ਪ੍ਰਭੂ ਪ੍ਰਮਾਤਮਾ ਨੂੰ ਹੀ ਪੜ੍ਹਿਆ। ਪੰਡਤ ਚਾਹੇ ਧਾਰਮਿਕ ਗ੍ਰੰਥ ਪੜ੍ਹਦੇ ਨੇ, ਸਿਮਰਤੀਆਂ ਪੜ੍ਹਦੇ ਨੇ, ਜਿਹੜੇ ਜੋਗੀ ਅਖਵਾਉਣ ਵਾਲੇ ਆਪਣੇ ਆਪ ਨੂੰ ਉਹ ਗੋਰਖ ਗੋਰਖ ਕਰਦੇ ਨੇ। ਠੀਕ ਹੈ ਜੀ। ਤੇ ਪਰ ਮਹਾਰਾਜ ਕਹਿੰਦੇ ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਆਪਾਂ ਵੀ ਐਂ ਜੇ ਮੂਰਖ ਜੇ ਬਣ ਜਾਈਏ, ਮੂਰਖ ਜੇ ਬਣ ਕੇ ਪ੍ਰਭੂ ਪ੍ਰਮਾਤਮਾ ਨੂੰ ਜਪੀਏ, ਫਿਰ ਸਹਿ ਸੁਭਾਏ ਮਿਲਦਾ, ਕਮਲਿਆਂ ਰਮਲਿਆਂ ਨੂੰ ਹੀ ਮਿਲਦਾ, ਉਹ ਬਾਹਲੇ ਸਿਆਣਿਆਂ ਨੂੰ ਨਹੀਂ ਮਿਲਦਾ। ਕਿਉਂ ਬਾਹਲਾ ਸਿਆਣਾ ਫਿਰ ਆਪਦੀ ਮੱਤ ਚਲਾਉਂਦਾ, ਤੇ ਆਪਦੀ ਮੱਤ ਵਾਲੇ ਨੂੰ ਤਾਂ ਫਿਰ ਮਹਾਰਾਜ ਨੇ ਮੁੱਢੋਂ ਨਕਾਰਿਆ ਵੀ ਗੁਰਮਤਿ ਲੈ ਭਾਈ, ਆਪਦੀ ਮੱਤ ਛੱਡ, ਆਪਦੀ ਮੱਤ ਨੂੰ ਮੁੱਢੋਂ ਨਕਾਰਦੇ ਆ ਸਤਿਗੁਰੂ, ਵੀ ਤੂੰ ਆਪਦੀ ਮੱਤ ਨਾ ਚੱਕੀ ਫਿਰ ਸੱਜਣਾ, ਗੁਰੂ ਦੀ ਮੱਤ ਲੈ ਕੇ ਜੀਵਨ ਬਸਰ ਕਰ। ਫੇਰ ਆ ਮਹਾਰਾਜ ਕਹਿੰਦੇ ਵੀ ਫੇਰ ਤੂੰ ਆ, ਫੇਰ ਇਹ ਸ਼ਬਦ ਬੋਲੇ ਆ ਸਤਿਗੁਰਾਂ ਨੇ, ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਤੇ ਮਹਾਰਾਜ ਕਹਿੰਦੇ ਮੈਂ ਮੂਰਖ ਹਰ ਹਰ ਜਪ ਪੜਿਆ। ਅਸੀਂ ਤਾਂ ਮੂਰਖਾਂ ਅਸੀਂ ਤਾਂ ਮੂਰਖਾਂ ਜਿਹਾਂ ਨੇ ਪ੍ਰਭੂ ਪ੍ਰਮਾਤਮਾ ਨੂੰ ਹੀ ਪੜ੍ਹਿਆ। ਨਾ ਜਾਣਾ ਕਿਆ ਗਤ ਰਾਮ ਹਮਾਰੀ, ਮੈਂ ਨਹੀਂ ਜਾਣਦਾ ਵੀ ਮੇਰੀ ਗਤ ਕਿਵੇਂ ਹੋਣੀ ਆ, ਬਸ ਮੈਂ ਤਾਂ ਤੇਰਾ ਨਾਮ ਜਪ ਰਿਹਾ। ਨਾ ਜਾਣਾ ਕਿਆ ਗਤ ਰਾਮ ਹਮਾਰੀ, ਹਰ ਭਜ ਮਨ ਮੇਰੇ ਤਰ ਭੌਜਲ ਤੂੰ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਵੱਲ ਨੂੰ ਭੱਜ ਲਾ ਮਨ, ਬਥੇਰੇ ਕਾਰੋ ਵਿਹਾਰ ਕਰਦਾ ਤੂੰ ਕਰੀ ਚੱਲ, ਤੈਨੂੰ ਕਾਰੋ ਵਿਹਾਰ ਕਰਨ ਤੋਂ ਨਹੀਂ ਰੋਕਦਾ, ਪਰ ਸੱਚੇ ਸੁੱਚੇ ਜੇ ਕਰ, ਗੈਰ ਕਾਨੂੰਨੀ ਨਾ ਹੋਣ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਫਿਰ ਇਹ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਏਗਾ ਮਨੁੱਖ। ਤੇ ਨਹੀਂ ਤਾਂ ਹੁਣ ਆਪਾਂ ਨੂੰ ਦੇਖੋ ਭਾਈ ਵੀ ਆਪਾਂ ਕਰਦੇ ਸਾਰੇ ਹੀ ਆ, ਵਾਹਿਗੁਰੂ ਵਾਹਿਗੁਰੂ ਵੀ ਕਰਦੇ ਆ, ਕਿ ਮੱਥਾ ਵੀ ਟੇਕ ਲਿਆ, ਕਥਾ ਵਿਚਾਰ ਸੁਣ ਵੀ ਲਈ, ਕਰ ਵੀ ਲਈ, ਹੈ ਨਾ। ਤੇ ਮਨ ਦੀ ਮਰਜ਼ੀ ਨਹੀਂ ਛੱਡਦਾ ਮਨ, ਇਨਸਾਨ ਮਨ ਦੀ ਮਰਜ਼ੀ ਨਹੀਂ ਛੱਡਦਾ। ਜਿੰਨਾ ਚਿਰ ਮਨ ਦੀ ਮਰਜ਼ੀ ਨਹੀਂ ਛੱਡਦਾ, ਓਨਾ ਚਿਰ ਇਹਦਾ ਭਲਾ ਨਹੀਂ ਹੋਣਾ। ਭਲਾ ਕਿਵੇਂ? ਉਵੇਂ ਤਾਂ ਭਲਾ ਹੀ ਆ, ਮਹਾਰਾਜ ਦੀ ਕਿਰਪਾ ਨਾਲ ਸਰੀਰ ਤੰਦਰੁਸਤ ਆ, ਰਹਿਣ ਨੂੰ ਘਰ ਬਾਰ ਆ, ਬੈਠਣ ਖੜ੍ਹਨ ਨੂੰ ਆਉਣ।